भारत माता की ਜੈ। ਇਕੱਠੇ ਹੋਏ ਆ। ਸਾਥੀਓ, ਤੁਸੀਂ ਸਾਰੇ ਜਾਣਦੇ ਹੋ ਕਿ ਆਜ਼ਾਦੀ ਦੇ ਫਾਂਸੀ ਦੇ ਫੰਦੇ ਨੂੰ ਆਪਣੇ ਗਲ ਪਾਇਆ ਤੇ ਸਾਨੂੰ ਇਹ ਜਿਹੜੀ ਹੈ ਆਜ਼ਾਦੀ ਦਵਾਈ ਕਿ ਅਸੀਂ ਆਜ਼ਾਦ ਹਵਾ 'ਚ ਅੱਜ ਸਾਹ ਲੈ ਰਹੇ ਹਾਂ। ਚਾਹੇ ਸਾਡੇ ਚੰਦਰ ਸ਼ੇਖਰ ਆਜ਼ਾਦ ਜੀ, ਸਰਦਾਰ ਊਧਮ ਸਿੰਘ ਜੀ, ਮੰਗਲ ਪਾਂਡੇ, ਚਾਹੇ ਰਾਣੀ ਝਾਂਸੀ, ਇਹ ਤਮਾਮ ਆਜ਼ਾਦੀ ਘੁਲਾਟੀਏ, ਕਈ ਐਸੇ ਗੁਮਨਾਮ ਆਜ਼ਾਦੀ ਘੁਲਾਟੀਏ ਜਿਨ੍ਹਾਂ ਨੇ ਹੱਸਦੇ ਹੱਕ ਦਿੱਤਾ ਹੈ। ਸਾਨੂੰ ਚਾਹੀਦਾ ਹੈ ਕਿ ਅੱਜ ਦਾ ਦਿਨ ਅਸੀਂ ਆਪਣੇ ਮਤਭੇਦ ਭੁਲਾ ਕੇ। ਬਸ ਜੀ, ਮੈਂ ਆਪਣੇ ਹਲਕਾ ਵਾਸੀਆਂ ਨੂੰ, Dasuya ਵਾਸੀਆਂ ਨੂੰ, Dasuya ਹਲਕਾ ਵਾਸੀਆਂ ਨੂੰ 78ਵੇਂ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਔਰ ਮੈਂ ਇਹ ਆਸ ਰੱਖਦਾ ਹਾਂ ਕਿ ਸਾਰੇ ਮਿਲ ਕੇ ਜਿਹੜੀ ਸਾਨੂੰ ਸਾਡੇ ਬਜ਼ੁਰਗਾਂ ਨੇ, ਸਾਡੇ ਆਜ਼ਾਦੀ ਘੁਲਾਟੀਆਂ ਨੇ ਆਜ਼ਾਦੀ ਦਵਾਈ ਹੈ, ਅਸੀਂ ਉਹਨੂੰ ਸੰਭਾਲ ਕੇ ਰੱਖੀਏ, ਆਪਣੇ ਆਪਸ 'ਚ ਮਤਭੇਦ ਭੁਲਾ ਕੇ ਆਪਣੇ ਦੇਸ਼ ਲਈ, ਆਪਣੇ ਇਲਾਕੇ ਲਈ ਸੋਚੀਏ। ਧੰਨਵਾਦ।
ਝੰਡਾ ਲਹਿਰਾਇਆ ਗਿਆ ਇਸ ਮੌਕੇ ਸਮੂਹ ਕਾਂਗਰਸ ਵਰਕਰ ਇਕੱਠੇ ਹੋਏ ਉਹਨਾਂ ਨੇ।
ਅੱਜ ਬਲਾਕ ਕਾਂਗਰਸ ਕਮੇਟੀ ਸਾਡੇ ਦਸੂਹੇ ਨੇ, ਸਾਡੇ ਪ੍ਰਧਾਨ ਜੀ ਨੇ ਸਾਰਿਆਂ ਨੂੰ ਬੇਨਤੀਆਂ ਕੀਤੀਆਂ, ਆਪਣੇ ਸਾਡੇ ਸੰਮਤੀ ਮੈਂਬਰ ਸਾਹਿਬਾਨ, ਸਾਡੇ ਐਮਸੀ ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ ਔਰ ਜਿੰਨੇ ਵੀ ਸਾਡੇ ਕਾਂਗਰਸ ਵਰਕਰ ਸੀਗੇ, ਸਭ ਨੂੰ ਉਹਨਾਂ ਨੇ ਟੈਲੀਫੋਨ ਕੀਤਾ ਔਰ ਉਹਨਾਂ ਨੇ ਕਿਹਾ ਵੀ ਅੱਜ ਆਓ, ਰਲ ਕੇ ਅਸੀਂ ਜਿਹੜਾ ਹੈ ਅੱਜ ਦਾ ਜਿਹੜਾ ਆਜ਼ਾਦੀ ਦਿਵਸ ਮਨਾਈਏ। ਔਰ ਉਹਨਾਂ ਦੀ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਸਾਰੇ ਕਾਂਗਰਸੀ ਜਿਹੜੇ ਸੀਗੇ ਸਾਥੀ ਉੱਥੇ ਪਹੁੰਚੇ ਹੈ ਔਰ ਹੁੰਮ ਹੁਮਾ ਕੇ ਜਿਹੜਾ ਹੈ ਅਸੀਂ ਪ੍ਰੋਗਰਾਮ ਇਹ ਜਿਹੜਾ ਸੁਤੰਤਰਤਾ ਦਿਵਸ ਦਾ ਮਨਾਇਆ।